ਇਹ ਮਹਾਰਾਸ਼ਟਰ ਦੀ ਬਰੀਡ ਆ ਜੀ, ਡੀਪੀ ਕ੍ਰਾਸ।
ਡੀਪੀ ਕ੍ਰਾਸ ਹੈ ਇਹ।
ਇਹ ਆਂਡੇ ਲਈ ਵੀ ਬਹੁਤ ਵਧੀਆ ਜੀ, ਠੀਕ ਹੈ, ਤੇ ਮੰਨ ਕੇ ਚਲੋ ਮੀਟ ਖਾਤਰ ਵੀ ਵਧੀਆ, ਕਿਉਂਕਿ ਇਹਦਾ ਮੁਰਗਾ 3 ਕਿਲੋ ਤੱਕ ਚਲਿਆ ਜਾਂਦਾ ਜੀ।
ਹਾਂ, ਮੀਟ ਖਾਤਰ ਵੀ।
ਜੀ ਇਹ ਮਸ਼ੀਨ ਆ ਜੀ, ਠੀਕ ਆ ਜੀ, ਇਹਨੂੰ ਸੈਟਰ ਮਸ਼ੀਨ ਬੋਲਦੇ ਆ ਜੀ।
ਠੀਕ ਹੈ।
ਇਹਦੇ ਵਿੱਚ ਆਂਡੇ ਰੱਖੇ ਜਾਂਦੇ ਆ ਜੀ 1 ਦਿਨ ਤੋਂ ਲੈ ਕੇ 18 ਦਿਨਾਂ ਤੱਕ। ਇਹ ਪੂਰਾ ਗਰੀਡਿੰਗ ਹੋ ਕੇ ਅੰਡਾ ਲੱਗਦਾ ਜੀ, ਦੇਖੋ ਪ੍ਰੋਪਰਲੀ।
ਹੂੰ
ਪ੍ਰੋਪਰਲੀ ਇਹ ਆਂਡੇ ਦਾ ਜਿਹੜਾ ਵਜ਼ਨ ਹੈ ਤਕਰੀਬਨ 55 ਤੋਂ 60 ਗ੍ਰਾਮ ਦੇ ਵਿੱਚ ਵਿੱਚ ਹੈ ਜੀ।
ਹੂੰ
ਅਗਰ 55 ਤੋਂ 60 ਗ੍ਰਾਮ ਦਾ ਆਪਾਂ ਅੰਡਾ ਲਾਵਾਂਗੇ ਨਾ ਮਸ਼ੀਨ ਦੇ ਵਿੱਚ, ਤਾਂ ਹੀ ਚੂਜ਼ਾ 38 ਤੋਂ 42 ਗ੍ਰਾਮ ਦੇ ਵਿੱਚ ਵਿੱਚ ਨਿਕਲੇਗਾ। ਹਰੇਕ ਮਸ਼ੀਨ ਦੇ ਵਿੱਚ 15-15 ਹਜ਼ਾਰ ਅੰਡਾ ਲੱਗਦਾ ਜੀ।
ਇੱਕ ਮਸ਼ੀਨ ਦੇ ਵਿੱਚ 15,000 ਆਂਡਾ।
ਹਾਂਜੀ ਹਾਂਜੀ, ਇਹ ਸੈਟਰ ਮਸ਼ੀਨਾਂ 4 ਆ ਜੀ, ਠੀਕ ਆ ਜੀ, ਤੇ ਜਿਹੜੀਆਂ ਹੈਚਰ ਮਸ਼ੀਨਾਂ ਨੇ ਉਹ 2 ਆ ਜੀ ਸਾਡੇ ਕੋਲ।
ਹੂੰ
ਆਹ ਦੇਖ ਲਓ, ਤੁਹਾਡੇ ਸਾਹਮਣੇ ਨਿਕਲੀ ਜਾਂਦਾ ਪਿਆ ਚੂਚਾ ਕੁਛ ਘੰਟੇ।
ਹੂੰ ਅੱਛਾ, ਨਿਕਲੀ ਜਾਂਦਾ ਚੂਚਾ ਨਾ।
ਹਾਂਜੀ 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 ਹਾਂ, ਨੇੜੋਂ ਦੇਖ ਲਓ ਜੀ।
ਹੂੰ, ਠੀਕ ਹੈ।
ਹਾਂਜੀ ਆ ਮਾਰਕੀਟ ਇਦਾਂ ਨਹੀਂ ਬਣੀ, ਮਾਰਕੀਟ ਦੇ ਵਿੱਚ ਘੁੰਮਿਆ ਮੰਨ ਕੇ ਚੱਲੋ ਪਿੰਡੋਂ ਪਿੰਡ ਅਸੀਂ ਸਾਈਕਲ ਮੋਟਰਸਾਈਕਲਾਂ ਦੇ ਵਿੱਚ ਚੂਜੇ ਵੇਚੇ ਹੋਏ ਆ, ਮੈਂ ਤੇ ਮੇਰੇ ਡੈਡੀ।
ਹੂੰ ਠੀਕ ਹੈ।
ਹਾਂਜੀ ਹਾਂ, ਅਸੀਂ ਤੁਸੀਂ ਸੈਟਅਪ ਦਿਖਾ ਰਹੇ ਹੋ ਜੀ ਸਾਡਾ ਕਿੱਡਾ ਵੱਡਾ ਸੈਟਅਪ ਲੱਗਿਆ ਹੋਇਆ।
ਹੂੰ ਹੂੰ
ਅਸੀਂ ਇੱਥੇ ਆਂਡੇ ਲਾਉਂਦੇ ਆ, ਚੂਚੇ ਕੱਢਦੇ, ਉਹ ਕਿਤੇ ਤਾਂ ਜਾਂਦੀ ਆ, ਕੁਆਲਿਟੀ ਆ ਬਾਈ ਜੀ, ਤਾਂ ਵਿਕਦੇ ਆ।
ਹੂੰ ਤਾਂ ਵਿਕਦੇ ਆ।
ਹਾਂਜੀ ਹਾਂ,
ਤੇ ਫਿਰ ਕਿੰਨਾ ਅੰਡਾ ਹੋ ਜਾਂਦਾ ਡੇਲੀ ਦਾ?
ਡੇਲੀ ਦਾ 8000 ਅੰਡਾ ਆਉਂਦਾ ਜੀ ਸਾਡੇ।
8000 ਅੰਡਾ ਹੁੰਦਾ ਡੇਲੀ ਦਾ।
ਹਾਂਜੀ ਹਾਂ, ਅਸੀਂ 1,20,000 ਲਾਉਣੇ ਆ ਜੀ, 1,20,000 ਵੇਚਦੇ ਆ ਜੀ।
ਉਹਦੇ ਵਿੱਚੋਂ ਅੰਡੇ ਸੇਲ ਵੀ ਕਰ ਦਿੰਦੇ ਕੋਹੇ ਤੇ? ਇਹ Hatchery ਆਪਣੀ ਫਿਰ ਉਹ 12 ਮਹੀਨੇ 30 ਦਿਨ ਹੀ ਚੱਲੀ ਜਾਂਦੀ ਆ।
ਬਾਈ। ਹਾਂ, ਲੋਕ ਕਰਦੇ ਆ ਸੀਜ਼ਨ ਦੇ ਹਿਸਾਬ ਨਾਲ, ਠੀਕ ਹੈ, ਮੰਨ ਕੇ ਚਲੋ ਸਾਡਾ 12 ਮਹੀਨੇ 30 ਦਿਨ ਕੰਮ ਆ, ਜਦੋਂ ਮਰਜ਼ੀ ਚੂਜ਼ੇ ਲੈ ਸਕਦੇ ਹੋ, ਜਦੋਂ ਮਰਜ਼ੀ।
ਹਾਂ, ਜਦੋਂ ਮਰਜ਼ੀ। ਸਤਿ ਸ੍ਰੀ ਅਕਾਲ ਦੋਸਤੋ। ਬਾਈ ਅੱਜ ਆਪਾਂ ਪਿੰਡ ਉਗੋਕਿਆਂ ਦੇ ਵਿੱਚ ਪਹੁੰਚੇ ਹਾਂ। ਤਾਂ ਤੁਸੀਂ ਹੈਚਰੀਆਂ ਤਾਂ ਸੁਣੀਆਂ ਹੋਣਗੀਆਂ ਜਿਹੜੀਆਂ Murgi ਫਾਰਮਾਂ ਦੇ ਵਿੱਚ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਆਂਡੇ ਧਰ ਕੇ ਉਹਨਾਂ ਤੋਂ ਚੂਚੇ ਤਿਆਰ ਕੀਤੇ ਜਾਂਦੇ ਹਨ। ਤਾਂ ਅੱਜ ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ ਸਾਰਾ ਪ੍ਰੋਸੈਸ। ਤੇ ਇੱਧਰ ਬਾਈ ਇਹ ਕੰਮ ਕਰੀ ਜਾਂਦੇ ਨੇ, ਤੇ ਇਹ ਕੰਮ ਹੈਗਾ ਬਾਈਆਂ ਦਾ 33 ਸਾਲ ਹੋ ਗਏ ਬਾਈ ਕੰਮ ਨੂੰ।
33 ਸਾਲ ਕੰਮ ਕਰਦੇ ਨੂੰ।
ਠੀਕ ਆ, ਪਿੰਡ ਉਗੋਕੇ। ਬਾਈ ਪਹਿਲਾਂ ਲੋਕੇਸ਼ਨ ਸਮਝਾ ਦੇ ਸਾਰੀ ਆਪਦੀ।
ਬਾਈ ਜੀ। ਪਿੰਡ ਉਗੋਕੇ ਜੀ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਪੰਜਾਬ ਦੇ ਅਸੀਂ ਰਹਿਣ ਵਾਲੇ ਹਾਂ, ਠੀਕ ਹੈ ਜੀ।
ਹੂੰ ਠੀਕ ਆ ਜੀ।
ਇਹ ਜਿਹੜਾ ਸਾਡਾ ਸਿਸਟਮ ਆ ਜੀ ਪਿੰਡ ਦੇ ਵਿੱਚ ਲੱਗਿਆ ਹੋਇਆ ਜੀ, ਇੱਕ ਬੈਕਯਾਰਡ Poultry ਦੇ ਉੱਤੇ ਅਸੀਂ ਕੰਮ ਕਰਦੇ ਹਾਂ, ਠੀਕ ਹੈ ਜੀ।
ਹੂੰ ਹੂੰ
ਜਿਹੜੇ ਕਿਸਾਨ ਬੇਰੁਜ਼ਗਾਰ ਫਿਰ ਰਹਿ ਰਹੇ ਆ, ਉਹਨਾਂ ਨੂੰ ਅਸੀਂ ਥੋੜ੍ਹੇ ਥੋੜ੍ਹੇ 100, 200, 500, 1000 ਚੂਚੇ ਦਿੰਦੇ ਆ ਵੀ ਉਹ ਆਪਣਾ ਕੰਮ ਸਟਾਰਟ ਕਰ ਸਕਣ।
ਹੂੰ ਠੀਕ ਆ। ਤੇ ਬਾਈ ਇਹ ਬਰੀਡ ਕਿਹੜੀ ਆ ਆਪਣੇ ਲਵੇ ਚੂਚਿਆਂ ਦੀ?
ਸਾਡੇ ਕੋਲ ਜੀ ਦੇਖੋ ਜੀ, ਇਹ ਕਲਰ ਬਰੀਡ ਬੋਲਦੇ ਆ ਜੀ ਇਹਨੂੰ।
ਹਾਂ ਹਾਂ,
ਇਹ ਮਹਾਰਾਸ਼ਟਰ ਦੀ ਬਰੀਡ ਆ ਜੀ, ਡੀਪੀ ਕ੍ਰਾਸ।
ਡੀਪੀ ਕ੍ਰਾਸ ਆ ਇਹ।
ਇਹ ਆਂਡੇ ਲਈ ਵੀ ਬਹੁਤ ਵਧੀਆ ਜੀ, ਠੀਕ ਹੈ, ਤੇ ਮੰਨ ਕੇ ਚਲੋ ਮੀਟ ਖਾਤਰ ਵੀ ਵਧੀਆ, ਕਿਉਂਕਿ ਇਹਦਾ ਮੁਰਗਾ 3 ਕਿਲੋ ਤੱਕ ਚਲਿਆ ਜਾਂਦਾ ਜੀ।
ਹਾਂ, ਮੀਟ ਖਾਤਰ 3 ਕਿਲੋ ਤੱਕ।
ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ WFG ਸੁਣਦੇ ਆ ਜਾਂ RIR ਸੁਣਦੇ ਆ ਜੀ।
ਹਾਂ, RIR ਸੌਂਦੇ ਆ।
ਹਾਂਜੀ, ਠੀਕ ਆ ਜੀ।
ਹਾਂ।
ਇਹ ਵੀ ਬਰੀਡ ਬਹੁਤ ਵਧੀਆ ਜੀ। 2021 ਦੇ ਵਿੱਚ ਅਸੀਂ ਇਹ ਫਸਟ ਟਾਈਮ ਪਹਿਲਾਂ ਬਰੀਡ ਲੈ ਕੇ ਆਏ ਸੀ ਜੀ, ਮੁਰਗੀਆਂ ਤਿਆਰ ਉੱਥੋਂ, ਠੀਕ ਹੈ ਜੀ।
ਹੂੰ ਹੂੰ
ਹੌਲੀ ਹੌਲੀ ਉਹਦਾ ਸਿਸਟਮ ਦੇਖਿਆ ਵੀ ਕਿਵੇਂ ਬਣਦੀ ਆ, ਕਿੱਦਾਂ ਅੰਡੇ ਦਿੰਦੀ ਆ, ਕਿਵੇਂ ਇਹਦਾ ਮੀਟ ਦਾ ਪ੍ਰੋਸੈਸ ਆ, ਤੇ ਇਸ ਤੋਂ ਬਾਅਦ ਅਸੀਂ ਵਧਾਇਆ। ਫਿਰ ਅਸੀਂ 2024 ਦੇ ਵਿੱਚ ਜੀ ਮਹਾਰਾਸ਼ਟਰ ਦੇ ਵਿੱਚੋਂ ਤਿਆਰ ਮੁਰਗੀਆਂ ਤਕਰੀਬਨ 50,000 ਲੈ ਕੇ ਜੀ ਵੇਚੀ ਆ।
ਅੱਛਾ।
ਉਹ ਬਰੀਡ ਦੂਰੋਂ ਆਉਣ ਕਰਕੇ ਥੋੜ੍ਹੀ ਉਹਦੇ ਵਿੱਚ ਦਿੱਕਤ ਆਉਂਦੀ ਸੀ ਜੀ, ਤਾਂ ਕਰਕੇ ਅਸੀਂ ਬਰੀਡ ਇੱਥੇ ਰੱਖੀ ਆ ਜੀ ਇਸ ਸਾਲ।
ਹੂੰ
ਉਹਦੇ ਅੰਡੇ ਲਾਉਂਦੇ ਆ ਤੇ ਚੂਚੇ ਕੱਢਦੇ ਆ ਜੀ। ਠੀਕ ਆ ਜੀ।
ਠੀਕ ਹੈ। ਤੇ ਇਹ ਵੈਕਸੀਨ ਨਾਲ ਦੀ ਨਾਲ ਹੀ ਹੁੰਦੀਆਂ?
ਵੈਕਸੀਨ ਕਰਦੇ ਆ ਜੀ, ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਮਸ਼ੀਨਾਂ ਦਿਖਾ ਦਿੰਦੇ ਆ ਜੀ।
ਹਾਂਜੀ।
ਦੇਖੋ, ਪਹਿਲਾਂ ਉਹ 'ਚ ਅੰਡੇ ਲੱਗਦੇ ਨੇ।
ਪਹਿਲਾਂ ਬਾਈ ਸ਼ੁਰੂ ਤੋਂ ਚੱਲ ਉਹੀ ਗੱਲ ਦੱਸਣਾ ਵੀ ਕਿੱਥੋਂ ਆਂਡੇ ਲੱਗਦੇ ਆ ਤੇ ਕਿੰਨੇ ਦਿਨਾਂ ਦਾ ਪ੍ਰੋਸੈਸ ਹੁੰਦਾ ਬਾਈ ਇਹ?
ਹਾਂਜੀ ਹਾਂਜੀ ਹਾਂ ਬਾਈ ਜੀ, ਇਹ ਮਸ਼ੀਨ ਆ ਜੀ, ਠੀਕ ਆ ਜੀ।
ਠੀਕ ਹੈ।
ਇਹਨੂੰ ਸੈਟਰ ਮਸ਼ੀਨ ਬੋਲਦੇ ਆ ਜੀ। ਠੀਕ ਹੈ ਜੀ। ਇਹਦੇ ਵਿੱਚ ਅੰਡੇ ਰੱਖੇ ਜਾਂਦੇ ਆ ਜੀ 1 ਦਿਨ ਤੋਂ ਲੈ ਕੇ 18 ਦਿਨਾਂ ਤੱਕ ਜੀ।
18 ਦਿਨਾਂ ਤੱਕ ਇਹਦੇ ਵਿੱਚ।
ਹਾਂਜੀ ਹਾਂ, ਇਹ 'ਚ ਪੂਰਾ ਗਰੀਡਿੰਗ ਹੋ ਕੇ ਅੰਡਾ ਲੱਗਦਾ ਜੀ। ਦੇਖੋ, ਪ੍ਰੋਪਰਲੀ ਇਹ ਅੰਡੇ ਦਾ ਜਿਹੜਾ ਵਜਨ ਹੈ ਤਕਰੀਬਨ 55 ਤੋਂ 60 ਗ੍ਰਾਮ ਦੇ ਵਿੱਚ ਵਿੱਚ ਹੈ ਜੀ। ਅਗਰ 55 ਤੋਂ 60 ਗ੍ਰਾਮ ਦਾ ਆਪਾਂ ਅੰਡਾ ਲਾਵਾਂਗੇ ਨਾ ਮਸ਼ੀਨ ਦੇ ਵਿੱਚ, ਤਾਂ ਹੀ ਚੂਜ਼ਾ 38 ਤੋਂ 42 ਗ੍ਰਾਮ ਦੇ ਵਿੱਚ ਵਿੱਚ ਨਿਕਲੇਗਾ।
ਠੀਕ ਹੈ। ਤੇ ਜਿਹੜੇ ਆਪਾਂ ਚੂਚੇ ਦੇਖੇ ਇਹ ਹੁਣ ਨਿਕਲੇ ਆ ਉਹਦੇ ਵਿੱਚੋਂ?
ਹਾਂਜੀ ਹਾਂ, ਹਾਂਜੀ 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 ਨਿਕਲੇ। ਸਾਡੇ ਕੋਲ ਜੀ ਇਸ ਟਾਈਮ ਇੱਥੇ ਦੇਖੋ 4 ਮਸ਼ੀਨਾਂ ਲੱਗੀਆਂ ਹੋਈਆਂ ਜੀ।
ਚਾਰ ਮਸ਼ੀਨਾਂ ਲੱਗੀਆਂ ਨੇ,
ਹਰੇਕ ਮਸ਼ੀਨ ਦੇ ਵਿੱਚ 15-15 ਹਜ਼ਾਰ ਅੰਡਾ ਲੱਗਦਾ ਜੀ।
ਇੱਕ ਮਸ਼ੀਨ ਦੇ ਵਿੱਚ 15,000 ਆਂਡਾ।
ਹਾਂਜੀ ਹਾਂਜੀ, ਇਹ ਸੈਟਰ ਮਸ਼ੀਨਾਂ 4 ਆ ਜੀ, ਠੀਕ ਆ ਜੀ। ਤੇ ਜਿਹੜੀਆਂ ਹੈਚਰ ਮਸ਼ੀਨਾਂ ਨੇ ਉਹ 2 ਆ ਜੀ ਸਾਡੇ ਕੋਲ। ਟੋਟਲ 6 ਮਸ਼ੀਨਾਂ ਲੱਗੀਆਂ ਹੋਈਆਂ ਜੀ ਸਾਡੇ ਕੋਲ।
ਠੀਕ ਹੈ। 6 ਮਸ਼ੀਨਾਂ ਲੱਗੀਆਂ ਹੋਈਆਂ ਨੇ। ਪਹਿਲਾਂ ਇੱਧਰ ਲੱਗਦਾਗਾ ਆਂਡਾ,
ਹਾਂ, ਪਹਿਲਾਂ ਪਹਿਲਾਂ ਇੱਧਰ ਲੱਗਦੇ ਆ ਜੀ ਅੰਡੇ, ਚਾਰੇ ਮਸ਼ੀਨਾਂ ਜੀ।
ਪਹਿਲਾਂ ਇਹ ਚ ਲੱਗਦਾ। ਠੀਕ ਆ।
ਹਾਂਜੀ ਹਾਂ, ਫੇਰ ਪਤਾ ਕੀ ਹੁੰਦਾ ਜੀ, ਫੇਰ ਉਧਰ ਟਰਾਂਸਫਰ ਹੁੰਦੇ ਆ ਜੀ ਦੂਜੇ ਪਾਸੇ ਜੀ।
ਠੀਕ ਹੈ।
ਦਿਖਾ ਦਿੰਨੇ ਤੁਹਾਨੂੰ, ਆ ਜਾਓ।
ਲੈ ਵੀ ਸਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਬਾਈ Hatchery ਦਾ।
ਹਾਂਜੀ,
ਤੇ ਜੇ ਬਾਈ ਕਿਸੇ ਨੇ ਜਿਵੇਂ ਕੰਮ ਕਰਨਾ ਹੋਵੇ ਨਵਾਂ, ਫਿਰ ਚੂਚਾ ਮਿਲ ਜਾਂਦਾ?
ਥੋੜਾ ਦੂਰ ਹੈ ਬਾਈ ਚੂਚਾ ਸਾਡੇ ਕੋਲ ਬਰੀਡਾਂ ਕੱਢਦੇ ਆ ਅਸੀਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਨਿਕਲੀ ਜਾਂਦਾ ਪਿਆ ਚੂਚਾ ਕੁਛ ਘੰਟੇ।
ਅੱਛਾ, ਨਿਕਲੀ ਜਾਂਦਾ ਚੂਚਾ ਨਾ।
ਹਾਂਜੀ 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 ਹਾਂ, ਨੇੜੋਂ ਦੇਖ ਲਓ ਜੀ।
ਠੀਕ ਹੈ।
ਹਾਂਜੀ ਆ, ਹੁਣ ਜਦੋਂ ਇਹਦਾ ਟੈਂਪਰੇਚਰ ਦੇਖ ਲਓ ਜੀ, ਤੁਸੀਂ ਆਪ ਹੀ ਦੇਖ ਸਕਦੇ ਹੋ, ਜਿਹੜਾ ਇਹਦਾ ਟੈਂਪਰੇਚਰ ਆ ਇਹ 100 ਡਿਗਰੀ ਹੈ ਜੀ।
100 ਡਿਗਰੀ ਹੈ ਨਾ।
ਹਾਂਜੀ, ਜਦੋਂ ਬਾਹਰ ਨਿਕਲਦਾ ਇਹਦੇ ਵਿੱਚੋਂ ਤਾਂ ਜਿਹੜਾ ਚੂਚੇ ਦੇ ਵਿੱਚ ਮੰਨ ਕੇ ਚਲੋ ਮੌਸਮ ਚੇਂਜ ਹੁੰਦਾ, ਚੇਂਜ ਹੋਣ ਕਾਰਨ ਪ੍ਰੋਬਲਮ ਆਉਂਦੀਆਂ ਚਿਕਸ ਨੂੰ। ਇਸੇ ਕਰਕੇ ਅਸੀਂ ਇਹਨੂੰ ਨਾਲ ਦੀ ਨਾਲ ਹੀ ਟੀਕਾ ਵੈਕਸੀਨ ਕਰਦੇ ਹਾਂ ਜੀ।
ਠੀਕ ਆ।
ਦੇਖੋ,
ਇਹ ਬਾਈ ਵੈਕਸੀਨ ਕਾਹਦੀ ਹੁੰਦੀ ਹੈ ਇਹ?
ਇਹ ਮਲਟੀ ਵਿਟਾਮਿਨ ਦੀ ਵੈਕਸੀਨ ਆ ਜੀ।
ਮਲਟੀ ਵਿਟਾਮਿਨ ਦੇ।
ਹਾਂਜੀ ਹਾਂਜੀ, ਨਾਲ ਇਹਨੂੰ ਹਲਕਾ ਜਿਹਾ ਐਂਟੀਬਾਇਓਟਿਕ ਦਿੱਤਾ ਜਾਂਦਾ ਜੀ, ਤਾਂ ਕਰਕੇ ਕਈ ਵਾਰ ਬੁਖਾਰ ਵਗੈਰਾ ਨਾ ਹੋ ਜੇ ਚਿਕਸ ਨੂੰ, ਤਾਂ ਕਰਕੇ ਕਿਉਂਕਿ ਹਾਂਜੀ ਹਾਂ, ਉਧਰ ਇਦੋਂ ਵੀ ਦੇਖੋ ਮਸ਼ੀਨਾਂ ਦੇ ਵਿੱਚ ਹੋਰ ਟੈਂਪਰੇਚਰ ਆ।
ਠੀਕ ਹੈ। ਹਾਂ। ਵੀ ਬਾਹਰਲਾ ਮੌਸਮ ਇੱਕੋ ਲੱਖ ਤੋਂ ਬਦਲਦਾ ਨਾ। ਹੂੰ ਹੂੰ
ਇਹ ਸਾਡਾ ਸ਼ੈੱਡ ਆ, ਠੀਕ ਹੈ, ਜਿੱਥੇ ਹੈਚਰੀਆਂ ਲੱਗੀਆਂ, ਇੱਥੇ ਹੋਰ ਟੈਂਪਰੇਚਰ। ਬਾਹਰ ਜਦੋਂ ਇਹਨੂੰ ਅਸੀਂ ਆਪਣਾ ਟਰਾਂਸਪੋਰਟ 'ਤੇ ਭੇਜਾਂਗੇ ਹੋਰ ਸਿਸਟਮ, ਤਾਂ ਕਰਕੇ ਜੀ ਚੂਚੇ ਦੇ ਵਿੱਚ ਕੋਈ ਦਿੱਕਤ ਨਾ ਆਵੇ, ਇਸ ਕਰਕੇ ਜੀ ਇਹਨੂੰ ਵੈਕਸੀਨ ਅਸੀਂ ਕਰਦੇ ਹਾਂ।
ਹੋਰ ਹੂੰ
ਨੰਬਰ 2 ਤੇ ਆਈ ਜੀ ਬਰੀਡਾਂ ਦੀ ਗੱਲ।
ਹੂੰ
ਬਰੀਡਾਂ ਦੇ ਵਿੱਚ ਸਾਡੇ ਕੋਲ ਤਾਂ ਦੋ ਬਰੀਡਾਂ ਨੇ ਜੀ। ਇੱਕ ਸਾਡੇ ਕੋਲ ਲਾਲ ਬਰੀਡ ਆ ਜੀ, ਜਿਹਨੂੰ ਮਾਰਕੀਟ 'ਚ ਲੋਕ RIR ਦੇ ਨਾਂ ਤੋਂ ਜਾਣਦੇ।
RIR ਕਹਿੰਦੇ ਆ।
ਨੰਬਰ 2 ਤੇ ਆ ਮਲਟੀ ਕਲਰ ਬਰੀਡ ਆ ਜੀ, ਇਹਨੂੰ ਲੋਕ ਕ੍ਰੈਲਰ ਦੇ ਨਾਂ ਦੇ ਉੱਤੋਂ ਜਾਣਦੇ ਆ, ਪਰ ਅਸੀਂ ਆਪਣੀ ਭਾਸ਼ਾ ਦੇ ਵਿੱਚ ਇਹਨੂੰ DP cross ਬੋਲਦੇ ਆ ਜੀ, ਦੇਸੀ Poultry cross.
ਹੂੰ ਕਲੈਲਰ ਡੀਪੀ ਕ੍ਰੋਸ। ਠੀਕ ਹੈ।
ਠੀਕ ਹੈ ਜੀ, ਇਹ ਵੀ ਬਰੀਡ ਬਹੁਤ ਵਧੀਆ ਜੀ।
ਇਹ ਆਂਡਾ ਕਿੰਨੇ ਟਾਈਮ ਦਿੰਦੀ ਆ ਫਿਰ?
ਸਾਡੀ ਕੋਈ ਵੀ ਮੁਰਗੀ ਹੈ ਜੀ, 120 ਦਿਨ ਤੋਂ ਲੈ ਕੇ 100 ਦਿਨ ਦੇ ਵਿੱਚ ਵਿੱਚ ਮੁਰਗੀ ਸਟਾਰਟਿੰਗ ਆ ਜਾਂਦੀ ਹੈ ਅੰਡੇ ਤੇ, ਔਰ 5.5 ਮਹੀਨੇ ਤੱਕ ਫੁੱਲ ਪ੍ਰੋਡਕਸ਼ਨ ਤੇ ਆ ਜਾਂਦੀ ਹੈ ਜੀ।
ਹੂੰ। ਠੀਕ ਹੈ।
ਹਾਂਜੀ, ਬਾਕੀ ਨੰਬਰ 2 ਤੇ ਆਪਣਾ ਜਿਹੜਾ ਫਾਰਮਰ ਵੀਰ ਜੋ ਵੀ ਇਹਨੂੰ ਪਾਲਣਗੇ, ਉਹਨਾਂ ਦੇ ਉੱਤੇ ਡਿਪੈਂਡਿੰਗ ਆ ਉਹ ਕਿਸ ਤਰ੍ਹਾਂ ਦੀ ਉਹਨੂੰ ਫੀਡ ਯੂਜ਼ ਕਰ ਰਹੇ ਆ, ਕਿਸ ਤਰ੍ਹਾਂ ਦੀ ਵੈਕਸੀਨ ਕਰ ਰਹੇ ਆ, ਉਹ ਉਸ ਦੇ ਉੱਤੇ ਆ ਜੀ ਵੀ ਕਿਸ ਤਰ੍ਹਾਂ ਦੀ ਮੁਰਗੀ ਦਾ ਬਾਡੀ weight ਆ ਜੀ।
ਹੂੰ। ਹੂੰ।
ਕਈ ਹੁਣ ਫਾਰਮਰ ਸਾਥੋਂ ਚੂਚਾ ਲੈ ਜਾਂਦੇ ਆ ਜੀ, ਫੀਡ ਸਹੀ ਢੰਗ ਦੀ ਨਹੀਂ ਪਾਉਂਦੇ ਜੀ, ਠੀਕ ਹੈ ਜੀ, ਤਾਂ ਕਰਕੇ ਜੀ ਦਿੱਕਤਾਂ ਆਉਂਦੀਆਂ, ਮੁਰਗੀ ਆਂਡਾ ਨਹੀਂ ਦਿੰਦੀ, ਮੁਰਗਾ weight ਨਹੀਂ ਫੜਦਾ।
ਹੂੰ ਹੂੰ। ਹੂੰ।
ਵਧੀਆ ਬਰੀਡ ਆ ਜੀ। ਪਤਾ ਕੀ ਗੱਲ ਆ, ਕਈ ਬਰੀਡਾਂ ਦੇ ਦੇਖੋ ਹੈਚੇਬਿਲਟੀ ਵੀ ਨਹੀਂ ਚੰਗੀ। ਹੈਚੇਬਿਲਟੀ ਮਤਲਬ ਚੂਚੇ ਨਿਕਲਦੀ ਜਿਹੜੀ ਪ੍ਰੋਸੈਸਿੰਗ ਸ਼ਕਤੀ ਆ ਉਹ ਬਹੁਤ ਘੱਟ ਹੁੰਦੀ ਹੈ ਜੀ।
ਹੂੰ।
ਇਹ ਬਰੀਡ ਇੰਨੀ ਕੁ ਪਿਓਰਟੀ ਦੇ ਵਿੱਚ ਬਣਾਈ ਹੈ ਜੀ ਅਸੀਂ, ਇਹਦੀ ਮੰਨ ਕੇ ਚਲੋ 100 ਦੇ ਵਿੱਚੋਂ 90% ਚੂਜ਼ਾ ਨਿਕਲਦਾ ਜੀ ਇਹਦਾ, 100 ਦੇ ਵਿੱਚੋਂ 90% ਹੀ ਚੂਜ਼ਾ ਨਿਕਲਦਾ ਜੀ।
ਠੀਕ ਹੈ। ਹੂੰ।
ਬਾਕੀ ਸਾਰਾ ਮੰਨ ਕੇ ਚਲੋ ਇੱਕ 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 ਸਾਰ ਦਾ ਅੰਡਾ ਲਾਉਂਦੇ ਤਾਂ ਹੈਲਦੀ ਬੱਚਾ ਨਿਕਲਦਾ ਜੀ।
ਤੇ ਜਿਵੇਂ ਬਾਈ ਇਹਦੀ ਹੁਣ ਇੱਕ ਵੈਕਸੀਨ ਤਾਂ ਤੁਸੀਂ ਆਹ ਕਰਤੀ ਹਨਾ, ਤਾਂ ਇਹਦੀ ਫਿਰ ਅਗਲੀ ਵੈਕਸੀਨ ਕਦੋਂ ਹੋਊਗੀ ਬਾਈ?
ਹਾਂਜੀ ਹਾਂ, ਦੇਖੋ ਜੀ, ਪਤਾ ਕੀ ਗੱਲ ਆ ਜੀ, ਵੈਕਸੀਨ ਕਰਨ ਦੇ ਜ਼ਿਆਦਾ ਕਾਰਨ ਇਹੀ ਆ ਵੀ ਜੇਕਰ ਮੰਨ ਕੇ ਚਲੋ ਵੀ ਤੁਹਾਡੇ ਪੇਰੈਂਟ 'ਚ ਦਿੱਕਤ ਆ ਜੀ।
ਹੂੰ।
ਵੈਸੇ ਸਾਰੇ ਫਾਰਮਰ ਆਪਣੀ ਸੇਫਟੀ ਦੇ ਲਈ ਵੈਕਸੀਨਾਂ ਕਰਦੇ ਆ, ਪਰ ਜਿਹਨੇ 200 ਬਰਡ ਰੱਖਿਆ ਨਾ, 500 400 ਰੱਖਿਆ, ਕੋਈ ਏਡੀ ਖਾਸ ਵੈਕਸੀਨ ਦੀ ਲੋੜ ਨਹੀਂ। ਸਿਰਫ ਉਹਨੂੰ ਲਸੋਟਾ ਸਟ੍ਰੇਨ ਦੀ ਵੈਕਸੀਨ ਇੱਕ ਮਹੀਨੇ ਦੇ ਵਿੱਚ ਇੱਕ ਵਾਰੀ ਕਰ ਦਿਓ, ਜ਼ਿਆਦਾ ਕੋਈ ਦਿੱਕਤ ਨਹੀਂ ਆਏਗੀ।
ਹੂੰ।
ਵੈਸੇ ਤਾਂ ਵੈਕਸੀਨਾਂ 26 ਤਰ੍ਹਾਂ ਦੀਆਂ ਵੈਕਸੀਨਾਂ ਜਿਹੜੀਆਂ ਅਸੀਂ ਪੇਰੈਂਟ ਨੂੰ ਕਰਦੇ ਆ ਇਹਦੇ ਨੂੰ।
ਠੀਕ ਹੈ। ਹੂੰ।
ਇਹਦੇ ਸਪੈਸ਼ਲ ਇਹਦਾ ਬਲੱਡ ਚੈਕਿੰਗ ਹੁੰਦਾ ਜੀ, ਵੀ ਕਿਸੇ ਤਰ੍ਹਾਂ ਦੀ ਮੰਨ ਕੇ ਗੁੜਗਾਉਂ ਚੈੱਕ ਕਰਾ ਕੇ ਆਉਂਦੇ ਆ ਜੀ ਵੀ ਬਲੱਡ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ, ਇਹਨੂੰ ਚੂਚੇ ਆਂਡੇ ਲਾਉਣ ਤੋਂ ਪਹਿਲਾਂ ਪਹਿਲ ਜੀ।
ਹੂੰ। ਹੂੰ। ਠੀਕ ਹੈ।
ਨੰਬਰ 2 ਆਪਣਾ ਇਹ ਤੋਂ ਬਾਅਦ ਆ ਗਈ ਜੀ ਗੱਲ ਬਰੀਡਾਂ ਦੇ ਉੱਤੇ ਜੀ, ਠੀਕ ਹੈ ਜੀ।
ਹੂੰ। ਹੂੰ।
ਆਪਣੇ ਜਿਹੜੇ ਲੋਕ ਆ ਜੀ ਪੰਜਾਬ ਦੇ ਜਾਂ ਹਰਿਆਣੇ ਦੇ, ਹਿਮਾਚਲ ਦੇ, ਕਿਤੋਂ ਦੇ ਵੀ ਆ, ਉਹ ਜ਼ਿਆਦਾਤਰ ਮੰਨ ਕੇ ਚਲੋ ਇੱਕ ਬਰੀਡ ਪਿੱਛੇ ਹੀ ਪੈ ਜਾਂਦੇ ਆ।
ਹੂੰ।
ਆ ਰਹੇ ਯਾਰ ਵਾਲੇ ਕੱਲੀ ਬਰੀਡ ਨਾ ਦੇਖੋ ਜੀ, ਉਹਦੀ ਆਂਡੇ ਦੇਣ ਦੀ ਕਪੈਸਿਟੀ ਦੇਖੋ ਵੀ ਉਹ ਆਂਡੇ ਦਿੰਦੀ ਕਿੰਨੀ ਹੈ ਜੀ।
ਆ ਰਾ ਰਾ। ਹਾਂ। ਠੀਕ ਹੈ। ਹੂੰ।
ਅਸੀਂ ਤਾਂ ਜੀ ਦੇਖੋ ਲਿਖ ਕੇ ਦੇਵਾਂਗੇ ਜੀ, ਸਾਡੀ ਮੁਰਗੀ 75 ਤੋਂ 85 ਜਾਂ 90 ਦੇ ਵਿੱਚ ਵਿੱਚ ਪਰਸੈਂਟੇਜ ਨਾ ਦੇਵੇ, ਠੀਕ ਹੈ ਜੀ। ਇਹ ਰਿਟਰਨ ਦੇ ਵਿੱਚ ਇਹ ਚੀਜ਼ ਲਿਖ ਕੇ ਦੇਵਾਂਗੇ
ਬਾਕੀ ਤੁਹਾਡਾ ਤਾਂ ਕੰਮ ਵੀ ਬਾਈ 33 ਸਾਲ ਪੁਰਾਣਾ ਹੋ ਗਿਆ ਨਾ।
ਬਾਈ। ਪੁਰਾਣਾ ਕੰਮ ਆ ਜੀ ਬਾਈ ਜੀ, ਪਹਿਲਾਂ ਮਾਰਕੀਟ ਦੇ ਵਿੱਚ, ਮਾਰਕੀਟ ਇਦਾਂ ਨਹੀਂ ਬਣੀ, ਮਾਰਕੀਟ ਦੇ ਵਿੱਚ ਘੁੰਮਿਆ ਮੰਨ ਕੇ ਚੱਲੋ ਪਿੰਡੋਂ ਪਿੰਡ ਅਸੀਂ ਸਾਈਕਲ ਮੋਟਰਸਾਈਕਲਾਂ ਦੇ ਵਿੱਚ ਚੂਜੇ ਵੇਚੇ ਹੋਏ ਆ, ਮੈਂ ਤੇ ਮੇਰੇ ਡੈਡੀ।
ਹੂੰ। ਠੀਕ ਹੈ।
ਹਾਂਜੀ ਹਾਂ, ਖੁਦ ਮੈਂ ਹਾਂ ਆਪ ਬਾਈ, ਪੂਰੀ ਨਾ ਬਣਿਆ ਬਾਈ ਜੀ, ਬਾਹਰ ਤੱਕ ਚੂਜ਼ਾ ਭੇਜਦੇ ਆ।
ਵੀ ਮਿਹਨਤ ਕੀਤੀ ਆ ਪੂਰੀ ਫੁੱਲ। ਹੂੰ।
ਆ ਸਾਰਾ ਅੰਡਾ ਲੱਗਿਆ
ਇਹ ਆਪਣਾ ਨਾਮ ਬਾਈ ਕੀ, ਪੱਪੂ Hatchery ਵਾਲਾ ਨਾਂ ਤੇ ਬਾਹਰ ਨਾ ਚੱਲਦਾ।
ਪੱਪੂ Hatchery ਨਾਂ ਤੇ ਜੀ, ਸਾਡਾ ਬਾਹਰ ਨਾਂ ਚੱਲਦਾ ਜੀ, ਠੀਕ ਆ ਸਾਰੇ। ਹਾਂਜੀ, ਸ਼੍ਰੀਨਗਰ ਇਹ ਤੋਂ ਬਾਅਦ ਲੋਟ ਸਾਰੇ ਸ਼੍ਰੀਨਗਰ ਜਾਣੇ ਆ ਜੀ।
ਕਿੱਥੇ ਤੱਕ ਭੇਜਿਆ ਬਾਈ ਚੂਚੇ ਇਹ ਸਾਰੇ?
ਹਾਂਜੀ ਹਾਂ, ਅੱਜ ਜਿਹੜਾ ਚਿਕਸ ਜਾ ਰਿਹਾ ਧਰਮਸ਼ਾਲਾ ਜਾ ਰਿਹਾ ਜੀ 6 ਤਰੀਕ ਦਾ।
ਠੀਕ ਹੈ। ਧਰਮਸ਼ਾਲਾ ਹਿਮਾਚਲ।
ਹਾਂਜੀ, ਹਿਮਾਚਲ। ਹਾਂਜੀ ਹਾਂ,
ਠੀਕ ਹੈ। ਤੇ ਜਿਵੇਂ ਬਾਈ ਹੁਣ ਫਿਰ ਕੋਈ ਬੰਦਾ ਇੱਕ ਦਿਨ ਦਾ ਚੂਚਾ ਲੈ ਗਿਆ ਉੱਥੋਂ ਨਾ, ਤਾਂ ਬਈ ਫਿਰ ਦੇਖਭਾਲ ਕੀ ਹੁੰਦੀ ਹੈ ਇਹਦੀ?
ਹਾਂਜੀ ਹਾਂ। ਦੇਖੋ ਜੀ, ਪਹਿਲੇ ਦਿਨ ਇਹਨੂੰ ਗੁੜ ਦਾ ਪਾਣੀ ਦੇਣਾ ਚਾਹੀਦਾ ਜੀ।
ਗੁੜ ਦਾ ਪਾਣੀ।
ਕਿਤੋਂ ਵੀ ਚੂਚੇ ਮੇਰੇ ਤੋਂ ਲੈਂਦੇ ਹੋ ਜਾਂ ਕਿਤੋਂ ਹੋਰ ਲੈਂਦੇ ਹੋ, ਗੁੜ ਦਾ ਪਾਣੀ ਦੇਣਾ ਚਾਹੀਦਾ ਜੀ, ਠੀਕ ਆ ਜੀ।
ਹੂੰ। ਅੱਛਾ।
ਗੁੜ ਦਾ ਪਾਣੀ ਦੇ ਨਾਲ ਮਿੱਠਾ ਸੋਡਾ ਦੇਣਾ ਚਾਹੀਦਾ ਜੀ। ਮੰਨ ਕੇ ਚਲੋ ਜੀ 1000 ਨੂੰ 50 ਗ੍ਰਾਮ ਮਿੱਠਾ ਸੋਡਾ ਚਾਹੀਦਾ ਜੀ, 1 ਕਿਲੋ ਗੁੜ।
ਹੂੰ। ਹੂੰ ਹੂੰ 1 ਕਿਲੋ ਗੁੜ।
ਹਾਂਜੀ, ਉਹ ਚਲਾਓ, ਜਦੋਂ ਉਹ ਪੀਂਦਾ ਇਹ ਤੋਂ ਬਾਅਦ ਹਲਕਾ ਜਿਹਾ ਪਾਣੀ ਦਿਓ ਇਹਨੂੰ, ਠੀਕ ਹੈ ਜੀ।
ਹੂੰ ਹੂੰ
ਪਾਣੀ ਦੇ ਕੇ ਇਹੋ ਐਂਟੀਬਾਇਓਟਿਕ ਚਲਾਓ, ਠੀਕ ਹੈ ਜੀ।
ਅੱਛਾ।
ਐਂਟੀਬਾਇਓਟਿਕ ਚਲਾ ਕੇ ਇਹ ਤੋਂ ਬਾਅਦ ਨਾਲ ਹੀ ਇਹਨੂੰ ਮਲਟੀਵਿਟਾਮਿਨ ਸਟਾਰਟ ਕਰਾਓ, ਠੀਕ ਹੈ।
ਹੂੰ
ਫਿਰ ਪੰਜਵੇਂ ਦਿਨ ਇਹਨੂੰ ਲਿਵਰ ਟੌਨਿਕ ਸਟਾਰਟ ਕਰੋ ਕੋਈ ਵੀ ਆ।
ਹੂੰ
ਇੱਕ ਮੰਨ ਕੇ ਚਲੋ 5 ਦਿਨਾਂ ਤੱਕ ਪ੍ਰੋਸੈਸ ਇੰਨਾ ਰਹਿੰਦਾ ਜੀ। ਇਸ ਤੋਂ ਬਾਅਦ ਇਹਨੂੰ ਹਫਤੇ 'ਚ 3 ਵਾਰੀ ਮਲਟੀਵਿਟਾਮਿਨ ਜ਼ਰੂਰ ਦੇਣਾ ਚਾਹੀਦਾ, ਨਾਲ ਐਂਟੀਬਾਇਓਟਿਕ ਦੇਣਾ ਚਾਹੀਦਾ।
ਤੇ ਜਿਹੜੀ ਫੀਡ ਵਗੈਰਾ ਹੁੰਦੀ ਆ, ਉਹ ਕਦੋਂ ਖਾਣ ਲੱਗ ਜਾਂਦਾ ਫਿਰ ਇਹ?
ਫੀਡ ਇਹ ਮੰਨ ਕੇ ਚਲੋ ਜੀ, ਜਦੋਂ ਤੁਹਾਡੇ ਕੋਲ ਤੁਸੀਂ ਕਿਸੇ ਵੀ Hatchery ਦਾ ਚੂਜ਼ਾ ਪਰਚੇਜ ਕਰਦੇ ਹੋ ਤਾਂ ਮੰਨ ਕੇ ਚਲੋ ਚੂਜ਼ਾ ਸ਼ੈੱਡ ਦੇ ਵਿੱਚ ਛੱਡਣ ਤੋਂ ਬਾਅਦ ਪਾਣੀ ਲਾਉਣ ਤੋਂ 4-5 ਘੰਟਿਆਂ ਬਾਅਦ ਫੇਰ ਫੀਡ ਦੇਣੀ ਚਾਹੀਦੀ ਆ।
ਹੂੰ ਠੀਕ ਹੈ।
ਪਹਿਲਾਂ ਫੀਡ ਦਿਓਗੇ ਤਾਂ ਜੋਗ ਦੀ ਦਿੱਕਤ ਆ ਜਾਂਦੀ ਹੈ ਜੀ।
ਹੂੰ
ਤਾਂ ਕਰਕੇ ਜਿਹੜਾ ਚੂਜ਼ੇ ਦੇ ਵਿੱਚ CRD, ਇਕੋਲਾਈਜ਼ ਵਗੈਰਾ ਹੋਰ ਬਹੁਤ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਇਹ ਪ੍ਰੋਸੈਸ ਹੈ ਬਈ ਸਾਰਾ Hatchery ਦਾ।
ਹਾਂਜੀ ਹਾਂ, ਦੇਖ ਲਓ, ਇਹ ਪੈਕ ਹੁੰਦੇ ਆ ਜੀ ਡੱਬੇ ਦੇ ਵਿੱਚ ਬੈਕਸ।
ਤੇ ਜਿਹੜੇ ਡੱਬੇ ਦੇ ਵਿੱਚ ਪੈਕ ਹੋ ਕੇ ਜਾਂਦੇ ਆ ਬਈ, ਉਹ ਵੀ ਦਿਖਾ ਦੇ।
ਹਾਂਜੀ ਹਾਂ, ਹਾਂਜੀ ਹਾਂ, ਆਹ ਦੇਖ ਲਓ ਜੀ, ਇਹ 80 ਚੂਚੇ, ਬਿਲਕੁਲ ਜੀ, 80 ਚੂਜ਼ਿਆਂ ਦੀ ਪੈਕਿੰਗ ਆ ਜੀ।
ਇਹ ਫਿਰ ਗਿਣ ਕੇ ਪਾਉਂਦੇ ਇਹਦੇ ਵਿੱਚ? 80 ਚੂਚਿਆਂ ਦੀ ਪੈਕਿੰਗ ਆ।
ਹਾਂਜੀ ਹਾਂ, ਕੁਆਲਿਟੀ
ਫਿਰ ਆਂਡੇ ਤਾਂ ਨਹੀਂ ਸੇਲ ਕਰਦੇ, ਇਕੱਲੇ ਚੂਚੇ ਸੇਲ ਕਰਦੇ ਬਈ?
ਬਸ ਜ਼ਿਆਦਾ ਸਾਡਾ ਚਿਕਸ ਦਾ ਕੰਮ ਆ ਜੀ।
ਚਿਕਸ ਦਾ ਕੰਮ ਆ ਹੈ ਜ਼ਿਆਦਾ।
ਹਾਂਜੀ ਹਾਂ, ਚਿਕਸ ਕੱਢਦੇ ਆ ਤੇ ਵੇਚਦੇ ਆ ਜੀ।
ਠੀਕ ਹੈ। ਹੂੰ
ਮਾਰਕੀਟ ਦੇ ਵਿੱਚ ਕਈ ਮੰਨ ਕੇ ਚਲੋ ਸਾਡੇ ਕੰਪੀਟੀਟਰ ਨੇ ਵੀ ਉਹ ਕਹਿ ਦਿੰਦੇ ਆ ਇਹਨਾਂ ਕੋਲ ਵਧੀਆ ਨਹੀਂ। ਅਸੀਂ ਤੁਸੀਂ ਸੈਟਅਪ ਦਿਖਾ ਰਹੇ ਹੋ ਜੀ, ਸਾਡਾ ਕਿੱਡਾ ਵੱਡਾ ਸੈਟਅਪ ਲੱਗਿਆ ਹੋਇਆ।
ਹੂੰ ਹੂੰ
ਅਸੀਂ ਇੱਥੇ ਆਂਡੇ ਲਾਉਂਦੇ ਆ, ਚੂਚੇ ਕੱਢਦੇ ਆ, ਉਹ ਕਿਤੇ ਤਾਂ ਜਾਂਦੀ ਆ।
ਹੂੰ ਤਾਂ ਵਿਕਦੇ ਆ।
ਕੁਆਲਿਟੀ ਆ ਬਾਈ ਜੀ, ਤਾਂ ਵਿਕਦੇ ਆ। ਹਾਂਜੀ ਹਾਂ, ਕੁਆਲਿਟੀ ਦੇ ਉੱਤੇ ਕੰਮ ਕਰਦੇ ਆ ਬਾਈ ਜੀ।
ਠੀਕ ਹੈ। ਤੇ ਜਿਵੇਂ ਬਈ
ਚੂਜ਼ੇ ਦਾ ਜਿਹੜਾ ਬੋਡੀ weight ਆ 35 ਤੋਂ ਲੈ ਕੇ 40 ਗ੍ਰਾਮ ਦੇ ਵਿੱਚ ਵਿੱਚ ਹੋਏਗਾ ਪੂਰਾ ਵੀਰ ਜੀ।
ਹੂੰ ਬਾਕੀ ਐਕਟਿਵ ਨੇ ਨਾ ਸਾਰੇ ਬਈ ਐ?
ਆਹ ਦੇਖੋ ਜੀ,
ਹੂੰ
ਕਲਰ ਦੇਖ ਲਓ ਜੀ ਇਹਦੇ।
ਬਾਈ ਫਿਰ ਜਿਵੇਂ ਹੁਣ ਐਡਾ ਕੰਮਕਾਰ ਆ ਨਾ ਤੁਹਾਡਾ, ਫਿਰ ਕੋਈ ਬੰਦਾ ਬੁੰਦਾ ਵੀ ਰੱਖਿਆ ਹੋਊ ਨਾਲ?
ਹਾਂਜੀ ਹਾਂ, ਨਹੀਂ ਬਾਈ ਜੀ, ਇਹ ਸਾਰੀਆਂ ਮਸ਼ੀਨਾਂ ਅਸੀਂ ਆਪ ਮੈਨੇਜਮੈਂਟ ਦੇਖਦੇ ਹਾਂ ਜੀ।
ਹਾਂ।
ਅਗਰ ਲੇਬਰ ਵਾਲੇ ਬੰਦੇ ਅਸੀਂ ਰੱਖਦੇ ਹਾਂ ਨਾ, ਤਾਂ ਸਾਥੋਂ ਕੁਆਲਿਟੀ ਨਹੀਂ ਬਾਈ ਜੀ ਬਣਨੀ, ਠੀਕ ਆ ਜੀ।
ਹੂੰ ਅੱਛਾ। ਹੂੰ
ਇਹਦਾ ਮਤਲਬ ਲੇਬਰ ਵਾਲੇ ਨੇ ਕੀ ਕਰਨਾ, ਪੈਸੇ ਲੈਣੇ ਹੁੰਦਾ, ਉਹਨਾਂ ਕੰਮ ਕਰਨਾ ਜਿੰਨੇ ਕੁ ਉਹਦੇ ਪੈਸੇ ਆ ਜੀ, ਠੀਕ ਆ। ਇਹ ਸਾਡਾ ਸਿਸਟਮ ਆ ਜੀ, ਮਾਰਕੀਟ ਦੇ ਵਿੱਚ ਨਾ ਬਣਾਉਣਾ ਦਾ ਆਪ ਹੀ ਸਾਰਾ ਸਿਸਟਮ ਅਸੀਂ ਆਪ ਦੇਖਦੇ ਹਾਂ ਜੀ। ਇਹਦਾ ਟੈਂਪਰੇਚਰ, ਹਿਊਮਿਡਿਟੀ, ਸਭ ਸਿਸਟਮ। ਇਹਦੇ ਪਿੱਛੇ ਪਾਣੀ ਚੱਲਦਾ ਜੀ ਮਸ਼ੀਨ ਦੇ ਵਿੱਚ।
ਅੱਛਾ, ਵਿੱਚ ਪਾਣੀ ਚੱਲਦਾ।
ਹਾਂਜੀ ਹਾਂ, ਪਿੱਛੇ ਹਿਊਮਿਡਿਟੀ ਲਈ ਜੀ।
ਠੀਕ ਹੈ।
ਹਾਂਜੀ,
ਤੇ ਬਈ ਉਹ ਆਪਣੇ ਲਵੇ ਕਿੰਨੇ ਬਰਡ ਨੇ ਫਿਰ ਫਾਰਮ ਦੇ ਵਿੱਚ? ਫਾਰਮ ਦੇ ਵਿੱਚ ਕਿੰਨੇ ਬਰਡ ਨੇ ਆਪਣੇ ਲਵੇ?
ਸਾਡੇ ਕੋਲ ਜਿਹੜੀ ਬਰੀਡ ਦੇ ਵਿੱਚ 10,000 ਮੁਰਗੀ ਹੈ ਟੋਟਲ, ਉਹਦੇ ਵਿੱਚੋਂ 4000 ਲਾਲ ਆ ਜੀ, 6000 ਮਲਟੀ ਕਲਰ ਆ ਜੀ।
10,000 ਆ। ਹਾਂ। ਤੇ ਫਿਰ ਕਿੰਨਾ ਅੰਡਾ ਹੋ ਜਾਂਦਾ ਡੇਲੀ ਦਾ?
ਡੇਲੀ ਦਾ 8000 ਅੰਡਾ ਆਉਂਦਾ ਜੀ ਸਾਡੇ।
8000 ਅੰਡਾ ਹੁੰਦਾ ਡੇਲੀ ਦਾ।
ਹਾਂਜੀ ਹਾਂ, ਅਸੀਂ 1,20,000 ਲਾਉਣੇ ਆ ਜੀ, 1,20,000 ਵੇਚਦੇ ਆ ਜੀ।
ਉਹਦੇ ਵਿੱਚੋਂ ਅੰਡੇ ਸੇਲ ਵੀ ਕਰ ਦਿੰਦੇ ਕੁਛ ਤੇ? 1,20,000 ਵੇਚਦੇ ਆ।
ਹਾਂਜੀ ਹਾਂ,
ਠੀਕ ਹੈ। ਤੇ ਬਾਈ ਜਦੋਂ ਫਿਰ ਕੰਮ ਸ਼ੁਰੂ ਕੀਤਾ ਸੀ, ਉਦੋਂ ਕਿਵੇਂ ਕੀਤਾ ਸੀ ਕੰਮ ਸ਼ੁਰੂ?
ਦੇਖੋ ਜੀ, ਕੰਮ ਸ਼ੁਰੂ ਕਰਨ ਦੀ ਤਾਂ ਬਹੁਤ ਔਖੀ ਘੜੀ ਹੈ ਜੀ।
ਹਾਂ।
ਸਭ ਤੋਂ ਪਹਿਲਾਂ ਅਸੀਂ ਇੱਕ ਮਸ਼ੀਨ ਲਾਈ ਸੀ ਜੀ, ਸਾਡੇ ਇੱਥੇ ਪੁਰਾਣਾ ਘਰ ਹੁੰਦਾ ਸੀ।
ਅੱਛਾ।
ਫਿਰ ਅਸੀਂ ਆਹ ਤਿੰਨ ਮਸ਼ੀਨਾਂ ਲਏ ਜੀ, 1, 2, 3, ਫਿਰ ਆਹ ਤਿੰਨ ਲਿਆਂਦੀਆਂ ਜੀ।
ਹੂੰ ਹੂੰ। ਅੱਛਾ।
ਹੌਲੀ ਹੌਲੀ ਕੰਮ ਵਧਾਇਆ ਜੀ, ਇੱਕਦਮ ਨਹੀਂ ਵਧਿਆ। 2014 ਦੇ ਵਿੱਚ ਅਸੀਂ ਇਹ ਮਸ਼ੀਨਾਂ ਪਹਿਲਾਂ ਮੇਰਾ ਡੈਡੀ ਚੂਚੇ ਬਾਹਰੋਂ ਮਾਰਕੀਟ ਚੋਂ ਲਿਆ ਕੇ ਵੇਚਦਾ ਹੁੰਦਾ ਸੀ।
ਪਹਿਲਾਂ ਤਾਂ ਇਕੱਲੀਆਂ ਮੁਰਗੀਆਂ ਰੱਖੀਆਂ ਹੋਣਗੀਆਂ। ਅੱਛਾ, ਵੇਚਦੇ ਹੁੰਦੇ ਸੀਗੇ, ਸੇਲ ਪਰਚੇਜ ਕੀਤੀ ਆ।
ਹਾਂਜੀ ਹਾਂ, ਹਾਂਜੀ ਹਾਂ, ਪਹਿਲਾਂ ਲਿਆਉਂਦੇ ਹੁੰਦੇ ਸੀ।
ਹਾਂ।
ਫਿਰ ਪਤਾ ਕੀ ਗੱਲ ਹੋ ਗਿਆ ਜੀ, ਮਾਰਕੀਟ ਦੇ ਵਿੱਚ ਗਾਹਕ ਸਾਡੇ ਕੋਲ ਜ਼ਿਆਦਾ ਸੀ, ਠੀਕ ਆ ਜੀ, ਜੈਨੂਅਨ ਪੈਸਿਆਂ ਦੇ ਕੰਮ ਕਰਦੇ ਸੀਗੇ।
ਹੂੰ ਹੂੰ ਹੂੰ।
ਹੈਚਰੀਆਂ ਵਾਲੇ ਜਿਹੜੇ ਮੇਰੇ ਡੈਡੀ ਨੂੰ ਸੀ, ਠੀਕ ਆ, ਮਹਿੰਗੇ ਰੇਟ 'ਤੇ ਚੂਜ਼ਾ ਦਿੰਦੇ ਹੁੰਦੇ ਸੀਗੇ।
ਅੱਛਾ।
ਤਾਂ ਕਰਕੇ ਫਿਰ ਅਸੀਂ ਆਪਦੀਆਂ ਇੱਕ ਮਸ਼ੀਨ ਦੋ ਲੈ ਕੇ ਆਏ ਜੀ।
ਹਾਂ।
ਫਿਰ ਉਹ 'ਚ ਥੋੜ੍ਹੇ ਥੋੜ੍ਹੇ ਅਸੀਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ, 720 ਅੰਡੇ ਲਾਏ ਜੀ 2014 ਦੇ ਵਿੱਚ।
720 ਆਂਡੇ।
720 ਅੰਡੇ ਲਾਏ, ਉਹ 'ਚੋਂ 650 ਚੂਚਾ ਨਿਕਲਿਆ ਜੀ।
ਅੱਛਾ।
ਆਂਡੇ ਲਿਆਉਣ ਨੂੰ ਪੈਸੇ ਵੀ ਨਹੀਂ ਸੀਗੇ ਜੀ।
ਹੂੰ।
ਉਹ ਵੀ ਮੰਨ ਕੇ ਚਲੋ ਕਿਸੇ ਸੱਜਣ ਮਿੱਤਰ ਨੇ ਆਂਡੇ ਦਿੱਤੇ ਸੀ ਤੇ ਉਹ ਆਂਡਿਆਂ ਦੇ ਵਿੱਚੋਂ ਚੂਚੇ ਕੁਦਰਤੀ ਵਧੀਆ ਨਿਕਲੇ ਤੇ ਅਸੀਂ ਉੱਥੋਂ ਕੰਮ ਸਟਾਰਟ ਕੀਤਾ ਜ਼ਿਆਦਾਤਰ।
ਹਾਂ, ਠੀਕ ਹੈ।
ਹਾਂਜੀ ਹਾਂ,
ਤੇ ਹੁਣ ਅੱਜ ਦੀ ਘੜੀ ਦਾ ਕੰਮ ਤੁਹਾਡਾ ਬਾਈ ਪੂਰੀਆਂ ਤਰੱਕੀਆਂ 'ਚ ਆ।
ਬਹੁਤ ਵਧੀਆ ਬਾਈ, ਬਾਬੇ ਨਾਨਕ ਦੀ ਕਿਰਪਾ, ਬਹੁਤ ਵਧੀਆ ਕਿਰਪਾ ਜੀ ਮਹਾਰਾਜ ਦੀ।
ਹੂੰ। ਤੇ ਉਦੋਂ ਫਿਰ ਊਂ ਕਿੰਨਾ ਖਰਚਾ ਆ ਗਿਆ ਸੀ ਬਾਈ?
ਬਾਈ ਯਾਰ ਇਸ ਸੈਟਅਪ ਦਾ ਬਸ ਯਾਰ ਬਾਈ ਯਾਰ ਵੱਡੇ ਭਰਾ ਨੂੰ ਪਤਾ ਵੀ ਕਿੰਨੇ ਦਾ ਸਾਰਾ, ਠੀਕ ਆ।
ਅੱਛਾ, ਸਾਰਾ।
ਹਾਂ, ਤੁਸੀਂ ਦੇਖ ਹੀ ਸਕਦੇ ਹੋ, ਪੈਸੇ ਲੱਗਦੀ ਹੈ ਜੀ।
ਠੀਕ ਹੈ। <laughs> ਸਹੀ ਗੱਲ ਆ।
ਹਾਂਜੀ ਹਾਂ, ਮੇਨ ਗੱਲ ਤਾਂ ਬਾਈ ਕੁਆਲਿਟੀ ਦੇ ਉੱਤੇ ਆ, ਬੰਦਾ ਕੁਆਲਿਟੀ ਵੇਚੂਗਾ ਮਾਰਕੀਟ 'ਚ ਤਾਂ ਨਾ ਬਣ ਜੂ, ਨਹੀਂ ਬਣਦਾ ਨਹੀਂ।
ਕੁਆਲਿਟੀ ਦੇ ਉੱਤੇ ਆ। ਨਹੀਂ ਬਣਦਾ ਨਹੀਂ।
ਠੀਕ ਆ ਜੀ।
ਹੂੰ।
ਸਾਡਾ ਜਿਹੜਾ ਪਿੰਡ ਉੱਗੋਕੇ, ਇੱਥੇ ਸਿਰਫ ਸਾਡੀ ਇੱਕੋ ਇੱਕ ਇੱਕ ਕੰਮ ਆ ਜੀ ਸਾਡਾ, ਠੀਕ ਆ ਜੀ।
ਆਹੀ ਕੰਮ ਆ ਪਿੰਡ ਦੇ ਵਿੱਚ ਹੀ।
ਹਾਂਜੀ ਹਾਂ।
ਤੇ ਬਾਕੀ ਬਈ ਹੋਰ ਨਾਲ ਕੋਈ ਕੰਮ ਕਰਦੇ ਹੋ ਸਹਾਇਕ ਇਹਦੇ ਨਾਲ?
ਨਹੀਂ ਹੋਰ ਕੋਈ ਨਹੀਂ, ਸਾਡਾ ਬਾਈ ਆਹੀ ਕੰਮ ਆ ਜੀ।
ਇਹੀ ਕੰਮ ਆ?
ਜੇ ਕੋਈ ਹੋਰ ਕੰਮ ਹੁੰਦਾ ਫਿਰ ਅਸੀਂ ਇਹ ਨਹੀਂ ਕਰਦੇ।
ਫਿਰ ਇਹ ਨਹੀਂ ਕਰਦੇ ਸੀ।
ਹਾਂਜੀ ਹਾਂ, ਵਧੀਆ ਕੰਮ ਆ ਜੀ, ਟਾਈਮ ਪਾਸ ਹੋਈ ਜਾਂਦਾ ਜੀ ਘਰੇ, ਵਧੀਆ ਸਿਸਟਮ ਚੱਲਦਾ ਪਿਆ ਜੀ
ਹੂੰ ਹੂੰ। ਜੇ ਕੋਈ ਨਵਾਂ ਬੰਦਾ ਬਈ ਇਹ ਕੰਮ ਸ਼ੁਰੂ ਕਰੇ, ਮੰਨ ਕੇ ਚੱਲ ਚੂਚਿਆਂ ਵਾਲਾ ਹਨਾ, ਕਿਸੇ ਉੱਥੋਂ ਚੂਚੇ ਲੈ ਗਿਆ ਜਾਂ ਕਿਤੋਂ ਵੀ ਲੈ ਗਿਆ, ਤਾਂ ਵੀ ਬੰਦਾ ਕਾਮਯਾਬ ਹੋ ਜਾਂਦਾ ਇਹ 'ਚ।
ਬਾਈ। ਹਾਂਜੀ ਹਾਂ ਬਾਈ, ਅੱਜ ਦੀ ਘੜੀ ਵਿੱਚ ਤੁਹਾਨੂੰ ਇੱਕ ਖਾਸ ਗੱਲ ਦੱਸਦੇ ਹਾਂ, ਜਾਂ ਤਾਂ ਇਕੱਲੀ Murgi ਦਾ ਕੰਮ ਕਰੋ ਜਾਂ ਇਕੱਲੇ ਮੁਰਗੇ ਦਾ ਕੰਮ ਕਰੋ, ਬਸ ਬਸ ਇੱਕ ਸਿਸਟਮ ਬਣਾਓ ਆਪਣਾ ਜ਼ਿੰਦਗੀ ਦਾ, ਠੀਕ ਆ।
ਅੱਛਾ। ਹੂੰ।
ਜਾਂ ਤਾਂ ਇਕੱਲੀ Murgi ਦਾ ਕੰਮ ਕਰੋ ਜਾਂ ਇਕੱਲੇ ਮੁਰਗੇ ਦਾ ਕੰਮ ਕਰੋ, ਕਿਉਂਕਿ ਮਾਰਕੀਟ ਦੇ ਵਿੱਚ ਕੋਈ ਵੀ ਮੁਰਗਾ ਜਿਹੜਾ ਦੇਸੀ ਦੇ ਵਿੱਚ ਅਸੀਂ ਡੀਪੀ ਕ੍ਰੋਸ ਕੱਢਦੇ ਰਹੇ ਹਾਂ, ਡੀਪੀ ਕ੍ਰੋਸ ਦਾ ਮਾਰਕੀਟ ਦੇ ਵਿੱਚ 180 ਤੋਂ 200 ਰੁਪਏ ਕਿਲੋ ਜਿਹੜਾ ਰੇਟ ਆ ਮਾਰਕੀਟ ਦਾ, 180 ਤੋਂ 200 ਰੁਪਏ ਕਿਲੋ ਜੀ, ਸਮੇਤ ਖੰਭ।
ਮਾਰਕੀਟ ਦਾ। ਹੂੰ। ਅੱਛਾ।
ਹਾਂਜੀ ਹਾਂ, ਹਾਂਜੀ ਹਾਂ, ਵਧੀਆ ਕੰਮ ਆ ਬਾਈ।
ਠੀਕ ਹੈ। ਵੀ ਉਹ ਘਾਟੇ ਵਾਲਾ ਕੰਮ ਨਹੀਂ ਹੈਗਾ।
ਕੋਈ 200, 400, 500 ਮੁਰਗਾ ਪਾਲਣਾ ਤੇ
ਵਿੱਚ ਜਿਹੜੇ ਬਈ ਫੇਲ ਹੋ ਜਾਂਦੇ ਯਾਰ ਇਹ ਕੰਮ 'ਚ, ਉਹ ਕਿਵੇਂ, ਕੀ ਕੋਈ ਘਾਟ ਵਾਧ ਰਹਿ ਜਾਂਦੀ ਉਹਨਾਂ ਤੋਂ?
ਫੇਲ ਹੋਣ ਦਾ ਬਾਈ ਮੇਨ ਕਾਰਨ ਫੀਡ ਆ। ਕਈ ਲੋਕ ਦੇਖੋ YouTube ਦੇ ਵਿੱਚ, ਮੈਂ ਕਹਿਣਾ ਨਹੀਂ ਚਾਹੁੰਦਾ, ਸੋਸ਼ਲ ਮੀਡੀਆ ਤੇ ਗਲਤ ਵੀਡੀਓ ਪਾ ਰਹੇ ਆ ਲੋਕ ਵੀ ਇਹ ਜਿਹੜਾ ਆਰਗੈਨਿਕ ਕੰਮ ਕਰੋ।
ਹੂੰ ਹੂੰ
ਬਾਈ ਜੀ ਮੰਨ ਕੇ ਚਲੋ ਜੇ ਅਸੀਂ ਬਾਹਰ ਖੁੱਲੀਆਂ ਛੱਡ ਕੇ ਮੁਰਗੀਆਂ ਰੱਖਣ ਲੱਗੇ ਤਾਂ ਮੁਰਗੀਆਂ ਅੰਡੇ ਕਿਵੇਂ ਦੇਣਗੀਆਂ?
ਹੂੰ ਹੂੰ ਹੂੰ
ਉਹਦੇ ਪ੍ਰੋਟੀਨ ਲੈਵਲ ਹੀ ਨਹੀਂ ਪੂਰਾ ਹੋਣਾ, ਤਾਂ ਹੀ ਕਰਕੇ ਫਾਰਮਰ ਫੇਲ ਹੋ ਰਹੇ ਆ, ਕਿਉਂਕਿ ਉਹ ਪ੍ਰੋਟੀਨ ਉਹਦਾ ਲੈਵਲ ਪੂਰਾ ਨਹੀਂ ਹੋ ਰਿਹਾ ਤੇ ਅੰਡੇ ਦੀ ਜਿਹੜੀ ਆਪਣੀ ਪਰਸੈਂਟੇਜ ਆ ਉਹ ਸਹੀ ਨਹੀਂ ਆ ਰਹੀ।
ਹੂੰ। ਅੱਛਾ। ਹੂੰ।
ਤਾਂ ਕਰਕੇ ਆਂਡਾ 10 ਰੁਪਏ, ਜਿੱਦਾਂ 1000 Murgi ਰੱਖੀ ਆ ਜੀ, 1000 Murgi ਦੇ ਵਿੱਚੋਂ ਆਂਡਾ ਆ ਰਿਹਾ 500 ਜੀ, ਠੀਕ ਆ ਜੀ।
ਸਹੀ ਨਹੀਂ ਆ ਰਹੀ। ਹੂੰ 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 ਹੂੰ
ਖਰਚਾ ਕਰ ਰਹੀ ਆ ਯਾਰ ਮੰਨ ਕੇ ਚਲੋ 500 ਤੋਂ ਵੀ ਜ਼ਿਆਦਾ ਦਾ।
ਹੂੰ।
ਇਸ ਤਰ੍ਹਾਂ ਤਾਂ ਹੀ ਕਰਕੇ ਫਾਰਮਰ ਫੀਡ ਆਇਆ ਜਿਹੜੇ ਫੇਲ ਹੋ ਰਹੇ ਆ ਜੀ।
ਤਾਂ ਹੀ ਫੇਲ ਹੁੰਦੇ ਆ ਹੈਂ।
ਹਾਂਜੀ ਹਾਂ,
ਠੀਕ ਹੈ। ਤੇ ਅੱਜ ਜਿਹੜੇ ਆਪਣੇ ਆ ਚੂਚੇ ਨਿਕਲੇ ਆ ਬਈ Hatchery ਚੋਂ, ਇਹ ਕਿੰਨੇ ਨਿਕਲੇ ਆ ਅੱਜ?
ਹਾਂਜੀ, ਇਹ 8000 ਚਿਕਸ ਨਿਕਲਿਆ ਜੀ।
8000।
ਹਾਂਜੀ ਹਾਂ।
ਠੀਕ ਹੈ, ਇਹ ਸਾਰਾ ਜਾਣਾਗਾ ਉੱਥੇ ਧਰਮਸ਼ਾਲਾ?
ਧਰਮਸ਼ਾਲਾ ਭੇਜਿਆ ਹਿਮਾਚਲ ਜੀ।
ਠੀਕ। ਇਹ ਬਾਈ ਆਰਡਰ ਫਿਰ ਤੁਹਾਡੇ ਲਈ ਪਹਿਲਾਂ ਹੀ ਆ ਜਾਂਦੇ ਨੇ?
ਇਹ 2-2 ਮਹੀਨੇ ਐਡਵਾਂਸ ਲੋਕਾਂ ਦੇ ਬੁੱਕ ਆ ਜੀ।
ਠੀਕ ਹੈ।
ਹਾਂਜੀ।
ਇਹ Hatchery ਆਪਣੀ ਫਿਰ ਉਹ 12 ਮਹੀਨੇ 30 ਦਿਨ ਹੀ ਚੱਲੀ ਜਾਂਦੀ ਆ?
ਬਾਈ ਹਾਂ, ਲੋਕ ਕਰਦੇ ਆ ਸੀਜ਼ਨ ਦੇ ਹਿਸਾਬ ਨਾਲ।
ਹਾਂ,
ਠੀਕ ਹੈ, ਮੰਨ ਕੇ ਚਲੋ ਸਾਡਾ 12 ਮਹੀਨੇ 30 ਦਿਨ ਕੰਮ ਆ, ਜਦੋਂ ਮਰਜ਼ੀ ਚੂਚੇ ਲੈ ਸਕਦੇ ਹੋ, ਜਦੋਂ ਮਰਜ਼ੀ।
ਠੀਕ ਹੈ।
ਹਾਂਜੀ ਹਾਂ।
ਤੇ ਬਾਕੀ ਫਿਰ ਜਿਵੇਂ ਹੁਣ ਤੁਸੀਂ ਉੱਥੋਂ ਕੋਈ ਚੂਚਾ ਲੈ ਗਿਆ, ਤਾਂ ਬੰਦੇ ਨੂੰ ਕੋਈ ਮਦਦ ਦੀ ਲੋੜ ਆ ਤੁਹਾਡੀ ਜਾਣਕਾਰੀ 'ਚ ਜਾਂ ਕੁਝ ਵੀ ਹੈ ਨਾ, ਫਿਰ ਉਹ
ਹਾਂਜੀ ਹਾਂ, ਬਾਈ ਜੀ ਪਤਾ ਕੀ ਗੱਲ ਆ, ਚੂਚੇ ਸਾਥੋਂ ਕਸਟਮਰ ਲੈ ਕੇ ਜਾਂਦੇ ਆ ਜੀ ਫਾਰਮਰ ਵੀਰ। ਅਸੀਂ ਤਾਂ ਪਤਾ ਕੀ ਗੱਲ ਕਹਿੰਦੇ, ਜੇ ਤਾਂ ਮੈਂ ਕਹਿੰਦਾ ਵੀ ਸਾਡੇ ਹਿਸਾਬ ਨਾਲ ਚੱਲੋ ਇਹ ਤਾਂ ਠੀਕ ਹੈ।
ਹੂੰ
ਪਤਾ ਕੀ ਗੱਲ ਆ, ਉਹ ਜਦੋਂ ਨਵਾਂ ਬੰਦਾ ਆਉਂਦਾ ਉਹਨੂੰ ਕਿਤੇ ਕੋਈ ਕਹਿ ਗਿਆ, ਕਿਤੇ ਕੋਈ ਕਹਿ ਗਿਆ ਬਾਈ ਆਹ ਕਰ ਲਾ, ਇਹਨੂੰ ਜੋਲਾ ਪਾ ਦੇ, ਬਾਹਰ ਸੱਟ ਲਾ, ਇਹ ਕਰ ਲਾ, ਤਾਂ ਕਰਕੇ ਬਾਈ ਉਹ ਫਾਰਮਰ ਵੀਰ ਧੋਖਾ ਖਾਂਦੇ ਆ।
ਹੂੰ ਅੱਛਾ, ਜਿਹੜਾ ਜਿਵੇਂ ਫ੍ਰੀ ਰੇਂਜ ਕਹਿ ਦਿੰਦੇ ਆ ਵਿੱਚ ਨਾ, ਕਾਮਯਾਬ ਹੈ ਨਹੀਂ ਉਹ
ਕੋਈ ਫਾਇਦਾ ਨਹੀਂ ਜੀ ਫ੍ਰੀ ਰੇਂਜ ਬਾਈ, ਕੋਈ ਕਾਮਯਾਬ ਨਹੀਂ। ਮੈਨੂੰ ਕਹਦੇ ਬੰਦਾ ਵੀ ਫ੍ਰੀ ਰੇਂਜ ਛੱਡ ਕੇ ਸਾਡੀ ਮੁਰਗੀ 90% 80% ਆਂਡਾ ਦਿੰਦੀ ਆ, ਫਿਰ ਲੋਕ ਐਡੇ ਐਡੇ ਲੋਕਾਂ ਦੇ ਕੇਜ ਸਿਸਟਮ ਲਗਾਏ ਆ, ਉਹ ਤਾਂ ਲੋਕ 2 ਕਿੱਲੇ ਲੈ ਕੇ ਖੁੱਲ੍ਹੀਆਂ ਛੱਡ ਦਿਆ ਕਰਨ।
ਹੂੰ ਹੂੰ ਜਿਹੜੀਆਂ ਆਪਣੀਆਂ ਮੁਰਗੇ ਨੇ ਫਿਰ ਉਹ ਕੇ ਸਿਸਟਮ 'ਚ ਨੇ?
ਸਾਰੀ ਕੇਜ ਸਿਸਟਮ ਤੁਹਾਨੂੰ ਵੀਡੀਓ ਦਿਖਾ ਦਾਂਗੇ ਜੀ 10 ਦਿਨਾਂ ਬਾਅਦ ਇਹੀ ਚੈਨਲ ਦੇ ਉੱਤੇ ਅਪਲੋਡ ਕਰਾਂਗੇ ਵੀ ਕਿਸ ਤਰ੍ਹਾਂ ਦੀ ਸਾਡੇ ਕੋਲ ਬਰੀਡ ਰੱਖੀ ਆ, ਕਿੰਨਾ ਉਹਦਾ ਬਾਡੀ weight ਆ, ਕਿੰਨਾ ਮੁਰਗੇ ਦਾ ਬਾਡੀ weight ਆ, ਕਿਹੋ ਜੀ ਮੁਰਗੀ ਆ, ਕਿਹੋ ਜਿਹਾ ਮੁਰਗਾ, ਸਾਰਾ ਦਿਖਾ ਦਾਂਗੇ 10 ਦਿਨਾਂ ਬਾਅਦ ਅੱਜ ਤੋਂ।
ਠੀਕ ਹੈ। ਹਾਂ, ਠੀਕ ਹੈ। ਹੂੰ ਹੂੰ 10 ਦਿਨਾਂ ਬਾਅਦ। ਤੇ ਬਾਈਆਂ ਦੇ ਬਾਈ ਆਪਾਂ 10 ਦਿਨਾਂ ਬਾਅਦ ਦੁਬਾਰੇ ਤੁਹਾਨੂੰ ਜਿਹੜੇ ਬਰਡ ਨੇ ਉਹ ਦਿਖਾਵਾਂਗੇ। ਅੱਜ ਆਪਾਂ ਇਕੱਲੀ Hatchery ਦੀ ਵੀਡੀਓ ਬਣਾਉਣੀ ਸੀਗੀ, ਤਾਂ ਤੁਹਾਨੂੰ ਸਾਰਾ ਕੰਮ ਜਿਹੜਾ ਬਾਈਆਂ ਦਾ ਉਹ ਦਿਖਾਇਆਗਾ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਆਹ ਵੈਕਸੀਨ ਵਾਲੀ ਮਸ਼ੀਨ ਆ ਬਾਈ ਹਨਾ, ਇਹ ਵੈਕਸੀਨੇਟਰ ਬੋਲਦੇ ਹੈ।
ਹਾਂਜੀ ਹਾਂ, ਇਹਨੂੰ ਵੈਕਸੀਨੇਟਰ ਬੋਲਦੇ ਆ ਜੀ।
ਠੀਕ ਹੈ, ਇਹ ਹੋਣੀ ਜ਼ਰੂਰੀ ਆ ਫਾਰਮ ਦੇ ਵਿੱਚ, ਇਹਦੇ ਬਿਨਾਂ ਫਿਰ ਬੰਦਾ ਕਾਮਯਾਬ ਨਹੀਂ ਹਨਾ।
ਹਾਂਜੀ ਹਾਂ, ਹਾਂਜੀ ਹਾਂ,
ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੀ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਤੁਸੀਂ।
ਹਾਂਜੀ।